ਲਈ ਆਪਾਂ ਕੁੜੀ ਲੱਭਣੀ ਆ।
ਇਹਦੇ ਲਈ ਕੁੜੀ ਲੱਭਣੀ ਆ।
ਪਹਿਲਾਂ ਉਹਦਾ ਤਾਂ ਹੋਇਆ ਨਹੀਂ ਜਿਹੜਾ ਕਹੀ ਜਾਂਦਾ ਵਾ।
ਉਹ ਇਹ ਤੰਨ ਨਾ ਮਾਰੇ ਆ ਜਾਵੇ ਮੈਨੂੰ।
ਚੋਬਰਾ ਨੇ ਟਰੈਕਟਰ ਲਿਆ ਕੱਢ, ਕਹਿੰਦੇ ਤਿਆਰ ਪਰ ਤਿਆਰ ਐ ਵੀ ਬਾਈ ਉਹਨਾਂ ਨੇ ਸਾਰੇ ਸੰਦ ਪੈੜੇ ਖਿਲਾਰ ਲਏ ਆ ਦਵਾ ਦਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ Gursharan sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ Gursharan sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹਦਾ ਮੁੰਡੇ ਦਾ ਵਿਆਹ ਆ ਗਿਆ ਈ। ਵਿਆਹ ਆ ਗਿਆ।
ਵਿਆਹ ਤਾਂ ਹੋਣੇ ਹੀ ਆ ਸਾਰਿਆਂ ਦੇ, ਇਹ 'ਚ ਕਿਹੜੀ ਨਹੀਂ, ਅਗਲੇ ਥੋੜੇ, ਅਗਲੇ ਤਾਂ ਸਾਂਭੇ ਨਹੀਂ ਜਾਂਦੇ ਤੇ ਹੋਰ ਤੁਹਾਡੇ ਨਵੇਂ ਤੇ ਨਵੇਂ ਤੁਰੇ ਆਉਂਦੇ।
ਦੇ ਜਮਾਂ ਹੀ ਲਾਈਟ ਵੇਟ। ਮਾਦੇ ਚਿੱਟੇ ਬੂਟ ਸਨੇਕਰ ਹੈ ਨਹੀਂ ਮੇਰੇ ਕੋਲ।
ਤੇ ਉਹ ਕੀ ਸੀਗੇ?
ਉਹ ਚਿੱਟੇ ਸਪੋਰਟਸ ਵਾਲੇ ਬੂਟ ਆ।
ਸਨੇਕਰ ਭਾਲਦਾ ਤੇ ਸਨੇਕਰ ਤੋਂ ਬਿਨਾਂ ਤਾਂ ਰਹਿ ਨਹੀਂ ਸਕਦਾ।
ਉਹ ਭਰਾਵਾ ਸਨੈਕਰ ਵਾਲੇ ਜਿਹੜੇ ਕਾਲੇ ਨਹੀਂ ਮੇਰੇ ਕੋਲ, ਸਕੈਚਰ ਵਾਲੇ।
ਅੰਮੀ, ਇਹਦਾ ਵਿਆਹ ਆ, ਚੰਡੀਗੜ੍ਹ ਦੀ ਕੁੜੀ ਆ।
ਕੋਈ ਨਹੀਂ, ਲੈ ਆਵਾਂ।
ਚੱਲ ਦੱਸ ਦੇ, ਦੱਸ ਦੇ, ਏਦਾਂ ਨਾ ਸ਼ਰਮਾ ਯਾਰ। ਆ ਵੇਖਿਆ, ਆ ਵੇਖਿਆ।
ਮੰਮੀ ਚੰਗਾ ਹੀ ਕਰੋ, ਠੀਕ ਆ।
ਇਹਦੇ ਲਈ ਆਪਾਂ ਕੁੜੀ ਲੱਭਣੀ ਆ।
ਇਹਦੇ ਲਈ ਕੁੜੀ ਲੱਭਣੀ ਆ, ਚੰਗੀ ਹੋਵੇ ਕੁੜੀ।
ਮੰਮੀ ਨੇ ਕਿਹੜਾ ਆਪ ਤਾਂ ਕਰਾ ਲਓ ਪਹਿਲਾਂ।
ਪਹਿਲਾਂ ਉਹਦਾ ਤਾਂ ਹੋਇਆ ਨਹੀਂ ਜਿਹੜਾ ਕਹੀ ਜਾਂਦਾ ਵਾ।
ਉਹ ਇਹ ਤੰਨ ਨਾ ਮਾਰੇ ਆ ਜਾਵੇ ਮੈਨੂੰ, ਠੀਕ ਹੈ ਨਾ? Excuse me.
ਰੱਬ ਕਦੇ ਤਾਂ ਬਾਂਹ ਫੜੂ ਸਾਡੀ।
ਬਾਂਹ ਫੜ, ਮੈਨੂੰ ਪੂਰਾ ਹੀ ਫੜ ਦੇਣਾ ਰੱਬ ਨੇ।
ਸੱਚੀ ਆ ਗੱਲ।
ਤੂੰ ਕਿਉਂ ਨਹੀਂ ਕਰਦਾ ਏ?
ਬਜ਼ੁਰਗ ਬਹੁਤ ਆਉਂਦੇ।
ਮੈਂ ਅੱਜ ਤੱਕ ਗਿਆ ਕਿ ਨਹੀਂ ਵਾਲਾ ਕੁੜੀਆਂ?
ਨਾ।
ਇਹਨੂੰ ਸਨੈਪਚੈਟ ਦੀ ਸਰਚ ਤੇ ਕਲਿੱਕ ਕਰਦੇ, ਸਾਰੀਆਂ ਕੁੜੀਆਂ ਆਉਣਗੀਆਂ।
ਹਾਂ।
ਉਹ ਲੱਗੇ ਤੇ ਕਦੀ ਸਰਚ ਕਰਕੇ ਕੁੜੀ ਐਡ ਕੀਤੀ ਹੋਵੇ।
ਹਾਂ, ਇਹ ਟਾਈਪ ਕਰਕੇ ਕਰਦੇ ਐ, ਐਡ ਟਾਈਪ ਕਰਕੇ। ਹਾਂ, ਮਾੜੇ
ਦੁਕਾਨ ਭਲਾ ਸੁਭਾਅ ਜੀ ਆ, ਆਪਾਂ ਕਦੇ
ਨਾ, ਤੇ ਕਰਦਾ ਕਾਹਤੋਂ ਐਕਸੈਪਟ?
ਆਪਣੇ ਇੰਨੇ ਬਜ਼ੁਰਗਾਂ ਦੇ ਪੈਣਾ।
ਲੈ ਗਰੀਬਣੀਆਂ ਦਾ ਉਹ।
ਕੱਲ ਵੀ ਜੋੜੀ ਆਈ ਬਜ਼ੁਰਗਾਂ ਦੀ।
ਫੜਾ ਖੋਲ ਕੇ। ਹਾਂ, ਫੜਾ ਗੱਗੂ ਦੀ ਆ।
ਕਰ ਚੈੱਕ।
ਸਵੇਰੇ ਸਵੇਰੇ ਝੂਠ ਚਾਹ। ਓਏ ਆ ਜਾ ਭਰਾਵਾ, ਸੌਂ ਗਿਆ ਵਾਂ। ਓ Guggu, ਸੌਂ ਗਿਆ ਵਾਂ? ਆਇਆ ਭਰਾਵਾ, ਨਹਾਉਣ ਗਿਆ ਤੇ ਸੌਣ ਗਿਆ ਵਾਂ? ਚਾਰਜਰ ਬੰਦ ਹੋ ਗਿਆ, ਫੋਨ ਬੰਦ ਹੋ ਗਿਆ। ਪਲੱਗ ਲਵਾ ਲੈਣ ਸਵੇਰੇ ਆਪਾਂ ਨਵਾਂ। ਕੋਈ ਨਾ, ਦਿੱਕਤ ਆਉਂਦੀ ਯਾਰ, ਬਹੁਤ ਦਿੱਕਤ ਆਉਂਦੀ ਆ ਆਪਣੇ ਬੰਦੇ ਸਾਡੇ, ਬਹੁਤ ਦਿੱਕਤ ਆਉਂਦੀ ਫੋਨ ਚਲਾਉਣ ਚ ਅੰਦਰ।
ਮੈਂ ਕਿਹਾ ਤਿਆਰ ਹੋ ਕੇ ਬੈਠੋ ਲੱਗਾ ਜਾ ਕੇ ਚੰਨ ਵਰਗੀ ਨਾਲ ਅੰਦਰੋਂ ਆ।
ਕਿਹੜਾ ਗਾਣਾ ਲਾਇਆ?
ਲਾ ਕੇ ਚੰਨ ਵਰਗੀ ਨਾਲ ਹੀ ਆ ਰਹੀ ਮੈਂ।
ਓਏ ਉਹ ਯਾਰੀ ਬਾਜ ਲਾ, ਚੰਨ ਵਰਗੀ ਨਾ ਆਇਆ ਯਾਰ।
ਇਹ ਵੀ ਕਹਿੰਦੇ ਗੱਭਰੂਆਂ ਨੂੰ ਚਾਹੀ ਇੰਨਾ ਕਿ ਠੰਡ ਦੀ ਨੋ ਪਰਵਾਹ ਕਰਦੇ ਹੋਏ, ਨੋ ਪਰਵਾਹ ਕਰਦੇ ਹੋਏ ਠੰਡ ਦੀ, ਕਹਿੰਦੇ ਚੋਬਰ ਕਹਿੰਦੇ ਟਰੈਕਟਰ ਦੇ ਉੱਤੇ ਬਹਿ ਕੇ ਮਸ਼ੀਨ ਲੈਣ ਲਈ ਤਿਆਰ ਤੇ ਗੋਡੇ ਦੇ ਉੱਤੇ ਲੱਗੀ ਸੱਟ। ਤੇ ਗੱਗੂ ਜੀ, ਕੀ ਕਹਿਣਾ ਚਾਹੋਗੇ?
ਪਿੱਛੇ ਹਟ, ਪਿੱਛੇ ਹਟ, ਪਿੱਛੇ ਹਟ। ਟਰੈਕਟਰ ਲਿਆ ਕੱਢ, ਕਹਿੰਦੇ ਤਿਆਰ ਬਰ ਤਿਆਰ। ਆਪਸ ਵਿੱਚ ਗੱਲਾਂ ਕਰਦੇ ਹੋਏ ਵੀ ਹੁਣ ਕੌਣ ਚਲਾਵੇ ਕੌਣ ਨਹੀਂ।
ਓ ਬਈ
ਬਾਈ ਇਹਦੀ ਕਾਰ ਬਣਾ ਦੋ ਸਾਡੇ ਜਸਪਾਲ ਨੂੰ ਉੱਥੇ ਰੇੜਾ ਲਾ ਕੇ।
ਵੀਰੇ ਕਾਰ ਬਣਵਾ ਦੋਗੇ ਸਾਡੇ ਬੰਦੇ ਲਈ?
ਗੱਲ ਸਹੀ ਹੈ, ਚਾਰ ਟਾਇਰ ਹੈਗੇ ਬਣ ਜਾਣੀ ਬਾਈ ਇਹਦੇ ਲਈ, ਇਹਨੂੰ ਮੌਤ ਆ।
ਆ ਆ ਵੇ ਕਿੱਡਾ ਵੱਡਾ ਬੰਦਾ ਲਿਆਂਦਾ ਸੀ ਨਾਲ।
ਯਾਰ ਮੈਂ ਬਾਹਲਾ ਛੋਟਾ ਵੀਰੇ, ਦੱਸੋ ਤੁਸੀਂ।
ਬੜਾ ਵੱਡਾ ਵੀ ਨਹੀਂ ਗਿਆ।
ਛੋਟਾ ਵਾ, ਮੈਨੂੰ ਮਾਣ ਹੋ ਰਿਹਾ ਮੈਂ ਕਰਦਾ ਵਾਲਾ ਬੰਦਾ।
ਆ ਵੇਖ ਲਾ।
ਤੇਰੇ ਨਾਲ ਖੜ ਕੇ ਇਹ ਮਹਿਸੂਸ ਹੁੰਦਾ ਵੀ ਨਹੀਂ ਠੀਕ ਆ ਵੀ ਹੈਗਾ ਸਾਡਾ ਵੀ ਕੱਦ।
ਆ ਦੇਖੋ ਜਿਵੇਂ ਮਸ਼ੀਨ ਖਿਲਰੀ ਪਈ ਨਾ ਸਾਰੀ, ਪਤਾ ਕਿੰਨੇ ਅਸੈਂਬਲ ਕਰਨੀ ਵੀਰੇ ਨੇ। ਬਹੁਤ ਐਕਸਪੀਰੀਅੰਸ, ਇੰਜੀਨੀਅਰਿੰਗ ਕੀਤੀ ਸੀ। ਕਿੱਥੋਂ ਆਪਾਂ, ਕਿਹੜੇ ਦੇਸ਼ ਚੋਂ? ਅੱਛਾ ਘਰੇ ਹੀ।
ਭੱਜ ਗਏ, ਭੱਜ ਗਏ, ਭੱਜ ਗਏ।
ਤੁਸੀਂ ਮੋਟੇ ਕੋ।
ਮੈਨੂੰ ਮੈਂ ਕਹਿਣ ਪਹਿਲਾਂ ਲੱਗਿਆ ਫਿਰ ਮੈਂ ਜਵਾਨ ਸ਼ਬਦ ਲਾ ਦੇਵੇ।
ਦੇ
ਵੀਰੇ ਦੀ ਮੈਂ ਸਨੈਪਚੈਟ ਆਈਡੀ ਪਾਉਣਾ, ਤੁਸੀਂ ਮਸ਼ੀਨਾਂ ਅਸੈਂਬਲ ਕਰਾਉਣੀ ਹੋ ਸੋ ਕੰਟੈਕਟ ਕਰ ਸਕਦੇ ਹੋ। ਸੋ ਮੈਂ ਸਨੈਪਚੈਟ ਆਈਡੀ ਮੈਂਸ਼ਨ ਕੀਤੀ, ਨਾਲ ਸਨੋਵਰ ਬਾਲੀ ਜੀ ਖੜੇ ਨੇ ਹੋਨਰ।
ਇੱਧਰ ਸਾਡੇ
ਦਵਾਈਆਂ ਵੀ ਦੇ ਕੇ ਸਵੇਰ ਦੀਆਂ ਪਈ ਜਾਂਦੀਆਂ।
ਕੰਜਰ ਦੇ ਤੂੰ ਮੁੱਛਾਂ ਨਾ ਪੀਣਾ ਵਾ ਜੂਸ ਹੈ, ਮੁੱਛਾਂ ਲਵੇੜੀ ਜਾਂਦਾ, ਦੱਸ ਹੱਦ ਹੋ ਗਈ। ਲਓ ਵੀ ਇੱਧਰ ਜੂਸ ਪਾਰਟੀ ਚੱਲ ਰਹੀ ਆ। ਆ ਮੁੰਡੇ ਵੈਜੀਟੇਰੀਅਨ ਵੱਲੋਂ, ਇਹ ਕਹਿੰਦੇ ਸਪੈਸ਼ਲ, ਕਹਿੰਦਾ ਮੈਂ ਵੈਜੀਟੇਰੀਅਨ ਜੂਸ ਲਿਆਇਆ ਤੁਹਾਡੇ ਸਾਰਿਆਂ ਤੇ ਪੀਣ ਵਾਸਤੇ। ਨਾਨ ਵੈਜ ਜੂਸ ਵੀ ਹੁੰਦਾ, ਏਡੀ ਕੋਈ ਗੱਲ ਨਹੀਂ ਹੈਗੀ। ਤੇ ਬਾਈ ਮੈਂ ਤਾਂ ਬਾਈ ਬਾਹਾਂ ਨੇ ਛੱਡ ਦੇ ਯਾਰ ਐਵੇਂ, ਚੱਲ ਪੀ ਲੈਨੇ ਬਾਈ ਹੁਣੀ ਵਾਹਵਾ ਹੀ ਕਹਿੰਦੇ ਆਪਾਂ ਨੂੰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ Gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।